ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਨੂੰ ਕਾਜੀ ਨੇ ਫਤਵਾ ਜਿਹੜਾ ਉਹ ਜਾਰੀ ਕੀਤਾ ਸੀ ਕਿ ਨੀਹਾਂ 'ਚ ਚਿਣ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਏ। ਅੱਜ ਤੇਰਾਂ ਪੋਹ ਦਾ ਦਿਨ ਚੜ੍ਹਿਆ ਏ। ਮਾਤਾ ਕੋਲੋਂ ਸਿਪਾਹੀ ਜਿਹੜੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਚੱਲੇ ਨੇ। ਉਧਰੋਂ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਜਿਹੜੀ ਬੜੇ ਰੀਝ ਦੇ ਨਾਲ ਤਿਆਰ ਕਰ ਰਹੀ ਹੈ। ਛੋਟੇ ਸਾਹਿਬਜ਼ਾਦਿਆਂ ਨੇ ਪੁੱਛਿਆ, ਦਾਦੀ ਮਾਂ, ਅੱਜ ਸਾਨੂੰ ਬੜਾ ਜਿਹੜਾ ਤਿਆਰ ਕੀਤਾ ਜਾ ਰਿਹਾ, ਨਵੇਂ ਸਾਡੇ ਚੋਲੇ ਪਹਿਨੇ ਜਾ ਰਹੇ ਹਨ। ਗੁਰੂ ਪਿਆਰਿਓ, ਦਾਦੀ ਮਾਂ ਨੇ ਤਿਆਰ ਕੀਤੇ ਨੇ, ਸਿਪਾਹੀ ਲੈਣ ਵਾਸਤੇ ਆਏ ਹਨ। ਦਾਦੀ ਮਾਂ ਕਹਿਣ ਲੱਗੀ, ਆਓ ਜਾਣੇ ਸੇ ਪਹਿਲੇ ਗਲੇ ਲਗਾ ਤੋ ਲਊਂ, ਸਿਰੋਂ ਪੈ ਕੰਘੀ ਕਰ ਦੂੰ, ਮੂੰਹ ਧੁਲਾ ਤੋ ਲਊਂ, ਪਿਆਰੇ ਸਿਰੋਂ ਪਰ ਨੰਨੀ ਸੀ ਕਲਗੀ ਸਜਾ ਤੋ ਲਊਂ, ਮਰਨੇ ਸੇ ਪਹਿਲੇ ਦੁਲਹਾ ਬਣਾ ਤੋ ਲਊਂ। ਦਾਦੀ ਮਾਂ ਨੂੰ ਬੱਚਿਆਂ ਨੇ ਮੱਥਾ ਟੇਕਿਆ ਤੇ ਕਹਿਣ ਲੱਗੇ, ਦਾਦੀ ਮਾਂ ਜੀ ਜਲਦੀ ਆ ਜਾਣਾ। ਮਾਤਾ ਕਹਿਣ ਲੱਗੀ, ਬੱਚਿਓ ਚਲੋ ਮੈਂ ਤੁਹਾਡੇ ਮਗਰੇ ਆਈ। ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਨੂੰ ਜਿਹੜਾ ਨੀਹਾਂ ਚਿਣਨਾ ਸ਼ੁਰੂ ਕੀਤਾ ਹੈ। ਸੂਬਾ ਸਰਹੰਦ ਕਹਿਣ ਲੱਗਾ, ਬੱਚਿਓ ਅਜੇ ਵੀ ਦੀਨ ਕਬੂਲ ਲਓ, ਤੁਹਾਡੀ ਜਾਨ ਬਚ ਸਕਦੀ ਹੈ। ਪਰ ਬੱਚਿਆਂ ਨੇ ਜਿਹੜਾ ਹੈ ਡੋਲੇ ਨਹੀਂ ਹਨ। ਆਖਰ ਜਦੋਂ ਕਹਿੰਦੇ ਕੰਧ ਨੂੰ ਚਿਣਦਿਆਂ ਚਿਣਦਿਆਂ ਰਾਜ ਮਿਸਤਰੀ ਗੋਡਿਆਂ ਤੱਕ ਆਇਆ ਤਾਂ ਸੂਬਾ ਸਰਹੰਦ ਨੂੰ ਕਹਿਣ ਲੱਗਾ, ਜੀ ਥੋੜ੍ਹੀ ਜਿਹੀ ਇੱਟ ਛਾਂਗ ਦਈਏ, ਗੋਡੇ ਆ ਗਏ ਨੇ, ਇਹ ਜਿਹੜੀ ਕੰਧ ਹੈ ਟੇਢੀ ਹੋ ਜਾਊਗੀ। ਸੂਬਾ ਕਹਿਣ ਲੱਗਾ, ਇਹ ਇੱਟ ਨਹੀਂ ਛਾਂਗਣੀ, ਇਹਨਾਂ ਦੇ ਗੋਡੇ ਛਾਂਗ ਦਿਓ। ਗੁਰੂ ਪਿਆਰਿਓ, ਆਖਰ ਜਿਹੜੀ ਕੰਧ ਚਿਣਦਿਆਂ ਚਿਣਦਿਆਂ ਜਿਹੜੀ ਗਲਿਆਂ ਤੱਕ ਆ ਗਈ ਹੈ। ਬੱਚੇ ਜਿਹੜੇ ਨੇ ਬੇਹੋਸ਼ ਹੋ ਗਏ, ਕੰਧ ਜਿਹੜੀ ਡਿੱਗ ਪਈ ਹੈ। ਤੇ ਫਿਰ ਇਹਨਾਂ ਨੇ ਕੀ ਕੀਤਾ ਹੈ, ਕਿਉਂਕਿ ਬੱਚਿਆਂ ਨੂੰ ਕੋਈ ਸ਼ਹੀਦ ਕਰਨ ਲਈ ਅੱਗੇ ਨਹੀਂ ਆ ਰਿਹਾ ਸੀ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਸਮਾਣੇ ਦੇ ਰਹਿਣ ਵਾਲੇ ਨੇ, ਜਿਹੜੇ ਕਤਲ ਦੇ ਮਾਮਲੇ ਵਿੱਚ ਤਰੀਕ ਭੁਗਤਣ ਵਾਸਤੇ ਆਏ ਨੇ ਜਿਹੜੇ, ਤੇ ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਸੀਂ ਇਹਨਾਂ ਬੱਚਿਆਂ ਨੂੰ ਸ਼ਹੀਦ ਕਰ ਦੋਗੇ ਤੁਹਾਨੂੰ ਬਰੀ ਕਰ ਦਿੱਤਾ ਜਾਊਗਾ, ਛੱਡ ਦਿੱਤਾ ਜਾਊਗਾ। ਗੁਰੂ ਪਿਆਰੇ, ਫਿਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਇਹਨਾਂ ਬੱਚਿਆਂ ਨੂੰ ਜਿਹੜਾ ਫਿਰ ਜਿਹੜਾ ਸੀ ਛੁਰੀ ਦੇ ਨਾਲ ਜਿਹੜਾ ਸੀ ਸ਼ਹੀਦ ਕੀਤਾ। ਗੁਰੂ ਪਿਆਰਿਓ, ਇਹਨਾਂ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸੀ ਨੀਹਾਂ ਚਿਣ ਕੇ ਜਿਹੜਾ ਸੀ ਫਿਰ ਇਹਨਾਂ ਨੂੰ ਜਿਹੜਾ ਸੀ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਛੁਰੀ ਦੇ ਨਾਲ ਜਿਹੜੀ ਸੀ ਸਾਹ ਰਗ ਵੱਧ ਵੱਢ ਕੇ ਜਿਹੜਾ ਸੀ ਇਹਨਾਂ ਨੂੰ ਸ਼ਹੀਦ ਕੀਤਾ। ਫਿਰ ਇਹਨਾਂ ਬੱਚਿਆਂ ਦੇ ਤੇ ਮਾਤਾ ਦਾ ਜੋ ਸੰਸਕਾਰ ਸੀ ਉਹ ਟੋਡਰ ਮੱਲ ਨੇ ਜਿਹੜਾ ਸੀ ਫਿਰ ਕੀਤਾ। ਟੋਡਰ ਮੱਲ ਨੇ ਜਗ੍ਹਾ ਮੰਗੀ ਤਾਂ ਸੂਬਾ ਸਰਹੰਦ ਕਹਿਣ ਲੱਗਾ, ਖੜੀਆਂ ਮੋਹਰਾਂ ਕਰਕੇ ਜਿੰਨੀਆਂ ਖੜੀਆਂ ਮੋਹਰਾਂ ਕਰ ਦੇਂਗਾ ਓਨੀ ਤੈਨੂੰ ਜਗ੍ਹਾ ਮਿਲ ਜਾਊਗੀ।
ਤੇ ਫਿਰ ਉਹਨੇ ਖੜੀਆਂ ਮੋਹਰਾਂ ਕਰਕੇ ਜਿਹੜੀ ਸੀ ਉਹ ਜਗ੍ਹਾ ਲਈ ਤੇ ਉੱਥੇ ਮਾਤਾ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਗੁਰੂ ਪਿਆਰਿਓ, ਜੇ ਸੰਸਾਰ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਹੈ ਤੇ ਉਹ ਫਤਿਹਗੜ੍ਹ ਸਾਹਿਬ ਦੀ ਹੈ, ਜਿੱਥੇ ਟੋਡਰ ਮੱਲ ਨੇ ਖੜੀਆਂ ਮੋਹਰਾਂ ਕਰਕੇ ਜਿਹੜੀ ਸੀ ਉਹ ਜਗ੍ਹਾ ਲਈ ਸੀ। ਗੁਰੂ ਪਿਆਰਿਓ, ਜਿੱਥੇ ਮੋਤੀ ਰਾਮ ਮਹਿਰੇ ਦਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੈ ਤੇ ਜਦੋਂ ਵੀ ਜੋੜ ਮੇਲਾ ਹੁੰਦਾ ਫਤਿਹਗੜ੍ਹ ਸਾਹਿਬ ਦਾ ਉਹਨਾਂ ਦੇ ਗੁਰੂ ਪਿਆਰਿਓ, ਅੱਜ ਵੀ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਜਿਹੜਾ ਹੈ ਬੜੇ ਉੱਚ ਪੱਧਰ ਤੇ ਮਨਾਇਆ ਜਾਂਦਾ ਹੈ। ਹੁਣ ਦੇਖੋ ਗੁਰੂ ਪਿਆਰਿਓ, ਇੱਕ ਬੰਨੇ ਉਹ ਨੇ ਜਿਨ੍ਹਾਂ ਨੇ ਬੱਚਿਆਂ ਨੂੰ ਸ਼ਹੀਦ ਕੀਤਾ ਸੀ, ਤਸੀਹੇ ਦਿੱਤੇ ਸਨ, ਅੱਜ ਉਹਨਾਂ ਦੀਆਂ ਕਬਰਾਂ ਤੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ, ਉਹਨਾਂ ਨੂੰ ਯਾਦ ਕਰਨ ਵਾਲਾ ਵੀ ਕੋਈ ਨਹੀਂ ਹੈ। ਤੇ ਦੂਸਰੇ ਬੰਨੇ ਉਹ ਬੱਚੇ ਨੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਈਨ ਨਹੀਂ ਮੰਨੀ ਤੇ ਕੁਰਬਾਨੀਆਂ ਦੇ ਦਿੱਤੀਆਂ, ਅੱਜ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ ਲੱਖਾਂ ਦੇ ਲੋਕ ਜਿਹੜੇ ਨੇ ਉੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਨੇ, ਉੱਥੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੀ ਜਗ੍ਹਾ ਜਿਹੜੀਆਂ ਉੱਥੇ ਕੋਈ ਮੰਨਣ ਵਾਲਾ ਵੀ ਕੋਈ ਨਹੀਂ ਹੈ। ਗੁਰੂ ਪਿਆਰਿਓ, ਇਸ ਕਰਕੇ ਜਿਹੜਾ ਧਰਮ ਤੇ ਚੱਲਦਾ ਹੈ ਤੇ ਫਿਰ ਵਾਹਿਗੁਰੂ ਪ੍ਰਮਾਤਮਾ ਉਹਦੇ ਦਰਾਂ ਤੇ ਜਿਹੜੀਆਂ ਰੌਣਕਾਂ ਲਾਈ ਰੱਖਦਾ ਹੈ। ਸੋ ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਸਰਹੰਦ ਦੇ ਅੰਦਰ ਜਿਹੜਾ ਸੀ ਸ਼ਹੀਦ ਕੀਤਾ ਗਿਆ। ਗੁਰੂ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਤੇ ਮਿਹਰ ਭਰਿਆ ਹੱਥ ਰੱਖਣ, ਅਸੀਂ ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।